ਤੇ ਆਪਣੇ ਅੱਠ ਮੁੰਡੇ ਹੋਰ ਹੈਗੇ ਆ ਇਹ ਵੀ।
ਤੇ ਮਾੜੇ ਅਨਸਰ ਡਰਦੇ ਨੇ ਦੇਖ ਕੇ ਵੀ ਛੋਟਾ ਹੱਥ ਹੋਏਗਾ ਤੇ ਅਫਸਰ ਮੁਲਾਜ਼ਮ ਸਾਰੇ ਦੇਖ ਕੇ ਰਹਿੰਦੇ ਹੋਣਗੇ।
ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਕੱਲ 26 ਜਨਵਰੀ ਦਾ ਦਿਹਾੜਾ ਹੈਗਾ, ਸਾਰਾ ਦੇਸ਼ ਇਸ ਦਿਹਾੜੇ ਨੂੰ ਮਨਾ ਰਿਹਾ ਤੇ 26 ਜਨਵਰੀ ਦੇ ਮੱਦੇਨਜ਼ਰ ਅੱਜ ਇੱਕ ਕੋਟਕਪੂਰਾ ਦੇ ਵਿੱਚ ਫਲੈਗ ਮਾਰਚ ਕੱਢਿਆ ਜਾਣਾ ਹੈਗਾ, ਜਿਹਦੇ ਵਿੱਚ ਦੋਨੋਂ ਐਸਐਚਓਜ਼, ਡੀਐਸਪੀ ਕੋਟਕਪੂਰਾ ਤੇ ਮੈਂ District SP Investigation, under the directions of SSP Faridkot Doctor Pragya Jain, ਅਸੀਂ ਫਲੈਗ ਮਾਰਚ ਆਰਗੇਨਾਈਜ਼ ਕਰਾਂਗੇ। ਸਾਰੀ ਫੋਰਸ ਇੱਥੇ ਅਸੀਂ ਇਕੱਠੀ ਕੀਤੀ ਹੋਈ ਹੈ। ਫਲੈਗ ਮਾਰਚ ਦਾ ਮੇਨ ਮਕਸਦ ਇਹੀ ਹੁੰਦਾ ਜੀ, ਲੋਕਾਂ ਦੇ ਵਿੱਚ ਇੱਕ ਮੈਸੇਜ ਦੇਣਾ ਵੀ ਪੁਲਿਸ ਤੁਹਾਡੇ ਨਾਲ ਹੈ, ਪੁਲਿਸ ਏਰੀਆ ਦੇ ਵਿੱਚ ਹੈ, ਏਰੀਆ ਨੂੰ ਡੋਮੀਨੇਟ ਕਰ ਰਹੀ ਹੈਗੀ ਹੈ, ਤਾਂ ਕਿ ਮਾੜੇ ਅਨਸਰ ਇਸ ਤੋਂ ਡਰਦੇ ਰਹਿਣ। ਤੇ ਵੈਸੇ ਵੀ ਫਰੀਦਕੋਟ ਪੁਲਿਸ ਇਦਾਂ ਗਾਹੇ ਬਗਾਹੇ ਫਲੈਗ ਮਾਰਚਸ ਜਾਂ ਏਰੀਆ ਡੋਮੀਨੇਸ਼ਨ ਦੀ ਐਕਸਰਸਾਈਜ਼ਸ ਰੈਗੂਲਰਲੀ ਕਰਦੀ ਰਹਿੰਦੀ ਹੈ ਤੇ 26 ਜਨਵਰੀ ਤੋਂ ਮੱਦੇਨਜ਼ਰ ਇੱਕ ਸਪੈਸ਼ਲ ਐਕਸਰਸਾਈਜ਼ ਵੀ ਚਲਾਈ ਜਾ ਰਹੀ ਹੈ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਮੈਂ ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਤਾਂ ਦੇਸ਼ ਵਾਸੀਆਂ ਨੂੰ, ਸਾਰੇ ਏਰੀਆ ਵਾਸੀਆਂ ਨੂੰ ਮੈਂ ਵਧਾਈ ਦਊਂਗਾ, 26 ਜਨਵਰੀ ਦਾ ਦਿਹਾੜਾ ਆ ਰਿਹਾ ਤੇ ਇਸ ਦੇ ਨਾਲ ਹੀ ਮੈਂ ਤੁਹਾਡੇ ਥਰੂ ਮਾੜੇ ਅਨਸਰਾਂ ਨੂੰ ਇਹ ਵਾਰਨਿੰਗ ਦੇਣਾ ਚਾਹੂੰਗਾ ਵੀ ਫਰੀਦਕੋਟ ਪੁਲਿਸ ਮਾੜੇ ਅਨਸਰ ਨੂੰ ਬਰਦਾਸ਼ਤ ਨਹੀਂ ਕਰਦੀ ਤੇ ਸਾਰੇ ਜਣੇ, ਸਾਡੇ ਐਸਐਸਪੀ ਸਾਹਿਬ ਬਹੁਤ ਪ੍ਰੋਫੈਸ਼ਨਲ ਅਫਸਰ ਨੇ ਤੇ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਵੀ ਪਬਲਿਕ ਦੀ ਸਪੋਰਟ 'ਚ ਅਸੀਂ ਖੜੇ ਰਹੀਏ। ਸਾਡੀ ਡਿਊਟੀ ਵੀ ਹੈ ਤੇ ਅਸੀਂ ਇਸ ਚੀਜ਼ ਲਈ ਵਚਨਬੱਧ ਵੀ ਹਾਂ ਤੇ ਮਾੜੇ ਅਨਸਰਾਂ ਨੂੰ ਚੇਤਾਵਨੀ ਦਿੰਦੇ ਹਾਂ ਵੀ ਉਹ ਡਰ ਕੇ ਰਹਿਣ ਪੁਲਿਸ ਤੋਂ।